47 ਤੋਂ ਪਹਿਲਾਂ ਦੇ ਰਹਿੰਦੇ ਜੀ। ਜਿਹੜਾ ਤਾਂ ਪਿਆ ਜਦੋਂ ਘਰ ਹੜ੍ਹ ਗਿਆ, ਸਭ ਕੁਝ ਹੋ ਗਿਆ ਜੀ। ਸਰਕਾਰ ਨੇ ਕੋਈ ਸਾਡੀ ਕਿਸੇ ਨੇ ਸੁਣੀ ਨਹੀਂ ਹੈ। ਜਦੋਂ ਸਭ ਕੁਝ ਉੱਜੜ ਗਿਆ, ਫਿਰ ਉਹ ਤੋਂ ਬਾਅਦ ਡੰਗੇ ਲੱਗੇ, ਉਹ ਵੀ ਹੁਣ ਕਾਹਦੇ ਲੱਗੇ ਪਤਾ ਨਹੀਂ, ਕਿੱਦਣ ਫੇਰ ਇਹ ਚੱਕ ਹੋ ਜਾਣਾ ਕੰਮ ਜੀ।
ਬਾਬੂ ਰਾਮ, ਪਿੰਡ ਲੋਦੀਪੁਰ ਜੀ।
ਤੇ ਇਹ ਜਿਹੜਾ ਕਰੇਟ ਵਾਲ ਬੈਠੇ ਆ, ਕਿਸ ਸਥਾਨ ਤੇ ਹੈ, ਕੀ ਇਹਦੀ ਜਣੀ?
ਇਹ ਕਰੇਟ ਵਾਲ ਵੈਸੇ ਲੋਦੀਪੁਰ ਦੇ ਵਿੱਚੇ ਪੈਂਦੇ ਆ ਜੀ। ਇਹ ਪੁਲ ਤੋਂ ਕੋਈ ਥੋੜਾ ਜਿਹਾ ਉੱਪਰ ਜਾ ਕੇ ਹੈ ਜੀ। ਇਹ ਜਿਹੜਾ ਇਹ ਕਰੇਟ ਵਾਲ ਹੈ, ਬੋਰੀਆਂ ਲੱਗੀਆਂ ਸੀ, ਕਰੇਟ ਵਾਲ ਵੀ ਲੱਗੇ ਸੀ, ਜਾਣੀ ਚਾਰ ਕਰੇਟ ਵਾਲ ਜਿਹੜੇ ਡਿੱਗ ਚੁੱਕੇ ਜੀ ਇਹ। ਤੇ ਹੁਣ ਦੁਬਾਰੇ ਅਸੀਂ ਪ੍ਰਸ਼ਾਸਨ ਨੂੰ ਐਪਲੀਕੇਸ਼ਨਾਂ ਵੀ ਦਿੱਤੀਆਂ, ਸਭ ਕੁਝ ਦਿੱਤਾ, ਮਿਲੇ ਵੀ ਜਾ ਕੇ ਇੱਥੇ। ਤੇ ਗਰਮੀਆਂ ਦੇ ਟਾਈਮ ਜਦੋਂ ਕੋਈ ਕੰਮ ਕਰਨ ਦਾ ਟਾਈਮ ਹੁੰਦਾ, ਉਸ ਵੇਲੇ ਆਉਂਦਾ ਨਹੀਂ ਕੋਈ। ਜਦੋਂ ਹੜ੍ਹ ਪੈਣ ਲੱਗਦੇ ਆ, ਲੋਕੀ ਹੜ੍ਹਨ ਲੱਗਦੇ ਆ, ਫਿਰ ਪ੍ਰਸ਼ਾਸਨ ਵੀ ਭੱਜ ਦੌੜ ਕਰਦਾ ਜੀ, ਪਰ ਉਸ ਵੇਲੇ ਹੁੰਦਾ ਕੁਛ ਨਹੀਂ ਹੈ ਜੀ।
ਤੁਸੀਂ ਕਦੋਂ ਕਿ ਜਿਹੜੀਆਂ ਐਪਲੀਕੇਸ਼ਨਾਂ ਡਿਪਾਰਟਮੈਂਟ ਨੂੰ?
ਐਪਲੀਕੇਸ਼ਨ ਮੈਂ ਮਾਰਚ ਮਹੀਨੇ ਦੀ 18 ਤਰੀਕ ਦੀ ਐਪਲੀਕੇਸ਼ਨ ਗਈ ਵੀ ਐਸਡੀਓ ਸਾਹਿਬ ਕੋਲ, ਸਾਈਨ ਵੀ ਹੋਏ ਵੇ, ਬੈਂਸ ਸਾਹਿਬ ਨੇ ਵੀ ਉਹਦੇ ਆਰਡਰ ਕੀਤੇ, ਬੈਂਸ ਨਹੀਂ ਮਿਲੇ ਸੀ, ਉਹਦੇ ਸਿਗਨੇਚਰ ਹੋਏ ਵੇ ਜੀ। ਐਪਲੀਕੇਸ਼ਨ ਉਹ ਮੁੰਡੇ ਕੋਲ ਹੈਗੀ ਹੈ ਜੀ। ਤੇ ਐਕਸ਼ਨ ਸਾਹਿਬ ਨੇ ਆਰਡਰ ਕੀਤੇ ਸੀ ਉਹਨਾਂ ਨੇ ਵੀ ਇਹਦੇ ਜੇ ਡੰਗੇ ਪਾਸ ਹੋਏ ਵੇ ਤੇ ਕੰਮ ਸ਼ੁਰੂ ਕਰੋ ਜੀ। 6ਵੇਂ ਮਹੀਨੇ ਦੀ 22 ਤਰੀਕ ਦੇ ਬੈਂਸ ਸਾਹਿਬ ਨੇ ਆਰਡਰ ਕੀਤੇ ਹੋਏ ਇਹਦੇ ਜੀ। ਤਾਂ ਹਾਲੇ ਤਾਈਂ ਕਿਸੇ ਨੇ ਕੋਈ ਇਹੋ ਜਿਹਾ ਕੀਤਾ ਹੀ ਨਹੀਂ ਹੈ, ਨਾ ਕੋਈ ਦੇਖਣ ਆਉਂਦਾ ਜੀ।
ਤੇ ਜੇ ਗੱਲ ਕਰੀਏ ਜਦੋਂ 2023 ਚ ਜਿਹੜਾ ਪਾਣੀ ਆਇਆ ਸੀ, ਪਿੰਡ 'ਚ ਆ ਗਿਆ ਸੀ ਜੀ ਪਾਣੀ?
2023 ਚ ਜਿਹੜਾ ਪਾਣੀ ਆਇਆ ਸੀ, ਉਹ ਵੀ ਜਾਣੀ ਪਾਣੀ ਪਿੰਡ 'ਚ ਵੀ ਘੁੰਮ ਗਿਆ। ਹੁਣ ਵੀ ਇਹ ਉੱਪਰ ਦੌਲਾ ਬਸਤੀ ਦੇ ਕੋਲੋਂ ਜਿਹੜੇ ਡੰਗੇ ਦੇ ਵਿੱਚੋਂ ਪਾਣੀ ਕ੍ਰੋਸ ਹੋ ਕੇ ਫੇਰ ਸਾਡੇ ਪਿੰਡ 'ਚ ਵੜਿਆ, ਫਸਲਾਂ 'ਚ ਜਾਣੀ ਪਾਣੀ ਆਇਆ, ਹੁਣ ਵੀ ਆ ਲਿਆ, ਲੰਘ ਗਿਆ ਜੀ।
ਤੇ ਇਸ ਸਥਾਨ ਦੀ ਗੱਲ ਕਰੀਏ, ਕਿਉਂਕਿ ਜਦੋਂ 2023 ਚ ਆਰਮੀ ਵੀ ਬੁਲਾਣੀ ਪਈ ਸੀ, ਹੁਣ ਵੀ ਜਿਹੜੇ ਹਾਲਾਤ ਨਾਜ਼ੁਕ ਹੈ, ਜੇਕਰ ਹੁਣ ਵੀ ਪਾਣੀ ਕਾਫੀ ਆਇਆ ਕੁਝ ਦਿਨ ਪਹਿਲਾਂ ਜੋ ਆਇਆ,
ਹਾਂਜੀ, ਜੇ ਦੇਖੋ ਜੀ ਹੁਣ ਇਹ ਏਦਾਂ ਦਾ ਇੱਕ ਹੜ੍ਹ ਹੋਰ ਆ ਗਿਆ ਜੀ, ਤੇ ਬੰਨ੍ਹ ਟੁੱਟਣ ਦਾ ਪੂਰਾ ਖਤਰਾ ਜੀ ਇਹਦਾ। ਇਹ ਪਾਣੀ ਜੇ ਇੱਕ ਵਾਰ ਕ੍ਰੋਸ ਹੋ ਗਿਆ, ਫਿਰ ਰੋਕਣਾ ਬੜਾ ਔਖਾ ਹੋਣਾ ਜੀ ਇਹ ਪਾਣੀ।
ਤੇ ਪਹਿਲਾਂ ਇਹ ਜੇ ਮੰਨ ਲਓ ਪਾਣੀ ਇੱਥੋਂ ਜਾਂਦਾ, ਕਿੰਨੇ ਕੁ ਪਿੰਡਾਂ ਨੂੰ ਅੱਗੇ ਮਾਰ ਕਰੂਗਾ?
ਇੱਥੇ ਦੇਖੋ ਜੀ, ਸਾਡੇ ਲੋਦੀਪੁਰ ਤੋਂ ਲਾ ਕੇ ਥੱਲੇ ਹਰੀਵਾਲ, ਨਿੱਕੂਵਾਲ, ਮਤੌਰ ਨੂੰ ਵੀ ਇਸ ਪਾਣੀ ਦਾ ਨੁਕਸਾਨ ਹੈ, ਬੱਲੋਵਾਲ ਹੈ ਜੀ, ਗੱਜਪੁਰ, ਤੇ ਜਾਣੀ ਥੱਲੇ ਨੱਕੀਆਂ ਤਾਈਂ ਪਾਣੀ ਸਾਰੇ ਨੂੰ ਮਾਰ ਹੈ ਜੀ ਇਸ ਪਾਣੀ ਦੀ।
ਤੇ ਹੁਣ ਵਿਭਾਗ ਕੀ ਕਹਿੰਦਾ ਜੀ?
ਹੁਣ ਵਿਭਾਗ ਦੇਖੋ, ਅਸੀਂ ਪਰਸੋਂ ਹੀ ਮਿਲ ਕੇ ਆਏ ਸੀ ਜੇਈ ਸਾਹਿਬ ਨੂੰ, ਤੇ ਉਹ ਕਹਿੰਦੇ ਵੀ ਅਸੀਂ ਲੱਗੇ ਹੋਏ ਜੀ, ਐਸਟੀਮੇਟ ਹੀ ਬਣ ਰਿਹਾ ਜੀ ਜੋ ਡੰਗਾ ਹੈਗਾ ਜੀ। ਹੁਣ ਦੇਖਦੇ ਕੀ ਕਰਦੇ ਜੀ ਅੱਗੇ।
ਕਿੰਨਾ ਕੁ ਨੁਕਸਾਨ ਹੋਇਆ ਜਿਹੜਾ?
ਨੁਕਸਾਨ ਦੇਖੋ ਫਸਲਾਂ 'ਚ ਹੁਣ ਧਾਨਾਂ 'ਚ ਪਾਣੀ ਘੁੰਮ ਗਿਆ ਜੀ ਸਾਰੇ, ਇੱਥੇ ਮੱਕੀਆਂ 'ਚ ਪਾਣੀ ਘੁੰਮ ਗਿਆ, ਹਾਲੇ ਵੀ ਪਾਣੀ ਖੜਾ ਜੀ ਮੱਕੀ 'ਚ ਇੱਥੇ। ਮੱਕੀ 'ਚ ਜਿਹੜਾ ਪਾਣੀ ਖੜ ਗਿਆ, ਮੱਕੀ 'ਚ ਜਿਹੜਾ ਪਾਣੀ ਖੜ ਗਿਆ, ਮੱਕੀ ਤਾਂ ਗਈ ਆ ਜੀ, ਧਾਨ ਤਾਂ ਚਲੋ ਫੇਰ ਬਚ ਜੂਗੇ ਜੀ।
ਤੇ ਪਾਣੀ ਹੁਣ ਕਿੰਨਾ ਕੁ ਆ ਰਿਹਾ ਜੀ ਦਰਿਆ?
ਪਾਣੀ ਦੇਖੋ ਜੀ ਇਸ ਵੇਲੇ ਪਾਣੀ ਮੇਰੇ ਖਿਆਲ ਹੈ ਕਿੰਨਾ ਹੀ ਛੱਡਿਆ ਵਾ, ਡੈਮ ਦੇ 4 ਗੇਟ ਖੋਲ੍ਹੇ ਜੀ ਭਾਖੜੇ ਦੇ ਜੀ।
ਤੇ ਜੇ ਸਵਾਂ ਆਉਂਦੀ ਆ ਤਾਂ ਫਿਰ ਜਿਹੜੇ ਫਿਰ ਹਾਲਾਤ ਹੈ ਨਾ।
ਜੋ ਦੇਖੋ ਜੀ, ਜੇ ਦਰਿਆ ਡੂੰਘਾ ਨਾ ਹੁੰਦਾ ਤਾਂ ਸਾਡੇ ਪਿੰਡਾਂ 'ਚ ਜਾਣੀ ਮੈਂ ਤੁਹਾਡੇ ਆਪਣੇ ਚੱਕੀ ਤਾਂ ਹੀ ਲੋਦੀਪੁਰ ਚੱਕੀ ਤੇ ਵੀ ਅੱਗੇ ਪਾਣੀ ਲੋਹਗੜ੍ਹ ਸਾਹਿਬ ਤਾਈਂ ਜਾਣਾ ਸੀ ਜੇ ਇਹ ਦਰਿਆ ਡੂੰਘਾ ਨਾ ਹੁੰਦਾ ਜੀ। ਉਧਰ ਅਮਰਪੁਰੇ ਨੂੰ ਪਾਣੀ ਗਿਆ ਜੀ, ਇਸ ਕਰਕੇ ਲੋਦੀਪੁਰ ਦਾ ਥੋੜ੍ਹਾ ਬਚਾਅ ਹੋ ਗਿਆ, ਪਰ ਫੇਰ ਵੀ ਡੰਗੇ ਦੇ ਵਿੱਚੋਂ ਪਾਣੀ ਕ੍ਰੋਸ ਹੋ ਕੇ ਘੁੰਮ ਗਿਆ ਜੀ ਫਸਲਾਂ 'ਚ।
ਮੰਗ ਕੀ ਕਰਦੇ ਹੁਣ ਜੀ?
ਮੰਗ ਅਸੀਂ ਤਾਂ ਇਹੀ ਕਰਦੇ ਵੀ ਇਹਦਾ ਪੱਕੇ ਤੌਰ ਤੇ ਕੰਮ ਕੀਤਾ ਜਾਵੇ ਜੀ, ਨਾ ਅੱਗੇ ਮਹਿਕਮੇ ਨੂੰ ਕੋਈ ਭੱਜ ਦੌੜ ਪਵੇ ਜੀ। ਜਿਹੜਾ ਇੱਕ ਵਾਰ ਪੱਕਾ ਕੰਮ ਹੋ ਗਿਆ ਵਾ ਜਾਣੀ ਦੁਬਾਰੇ ਫਿਰ ਉਹਦਾ ਕੋਈ ਡਰ ਨਹੀਂ ਹੁੰਦਾ ਜੀ। ਅਸੀਂ ਤਾਂ ਇਹ ਕਹਿੰਦੇ ਵੀ ਜਿਹੜੀ ਮਿੱਟੀ ਲੱਗਣ ਨੂੰ ਵੀ ਰਹਿੰਦੀ ਹੈ, ਮਿੱਟੀ ਵੀ ਲਵਾਉਣ ਜੀ ਉੱਥੇ।
ਦਰਸ਼ਨ ਸਿੰਘ ਹੈ ਜੀ।
ਤੇ ਜੇ ਸਤਲੁਜ ਦਰਿਆ ਦੇ ਕਿਨਾਰਿਆਂ ਦੀ ਗੱਲ ਕਰੀਏ, ਤੁਹਾਡੀ ਜਿਹੜੀ ਜ਼ਮੀਨ ਦੇ ਨਾਲ ਹੈ, ਕਿਸ ਤਰ੍ਹਾਂ ਦੇ ਹਾਲਾਤ ਹੈ?
ਹਾਲਾਤ ਇੱਥੇ ਦੇ ਬਹੁਤ ਨਾਜ਼ੁਕ ਹੈ ਜੀ। ਅਸੀਂ ਤਾਂ ਮੰਤਰੀ ਸਾਹਿਬ ਵੀ ਇੱਥੇ ਮੌਕੇ 'ਤੇ ਆ ਲਏ ਵੇ, ਬੈਂਸ ਸਾਹਿਬ, ਜਦੋਂ ਇਹ ਡਿੱਗੇ ਤੇ ਨਾ ਸਾਡੇ ਡੰਗੇ, ਉਹ ਮੌਕੇ 'ਤੇ ਆਏ। ਜਦੋਂ ਅਸੀਂ ਆਪ ਸਾਰੇ ਬੰਦੇ ਇਕੱਠੇ ਹੋ ਗਏ, ਪਿੰਡ ਦੇ ਮੁੰਡੇ ਨੌਜਵਾਨ ਰਲ ਕੇ ਇਹਦੀ ਰਿਪੇਅਰ ਨੂੰ ਲੱਗੇ, ਉਹਦੇ ਬੋਰੀਆਂ ਭਰ ਭਰ ਕੇ ਲਾਉਂਦੇ ਤੇ।
ਇਹ 2023 ਦੀ ਗੱਲ ਹੋਣੀ ਹੈ ਨਾ ਜੀ?
ਇਹ 23 ਦੀ ਗੱਲ ਹੈ ਜੀ, 24 ਫਿਰ ਲੰਘ ਗਿਆ ਸੀ, ਇਹਨਾਂ ਦੇ ਮਗਰ ਰਹੇ ਵੀ ਸਾਡਾ ਇਹਦਾ ਕਰੋ ਹੱਲ, ਕਰੋ ਹੱਲ। ਇਸ ਵਾਰ ਵੀ ਅਸੀਂ ਮਹਿਕਮੇ ਨਾਲ ਵੀ ਪਹੁੰਚ ਕਰੀ ਹੈ, ਬੈਂਸ ਸਾਹਿਬ ਕੋਲ ਵੀ ਜਾ ਕੇ ਆਏ, ਪਰ ਕੋਈ ਇਹਦਾ ਹੱਲ ਨਹੀਂ ਲੱਭਿਆ ਜੀ, ਕਰਿਆ ਹੀ ਨਹੀਂ ਹੈ। ਇਹ ਜੋ ਸਾਡੇ ਡੰਗੇ ਜਿੰਨੇ ਲੱਗੇ ਸਾਰੇ ਰਿਪੇਅਰ ਮੰਗਿਆ ਕਰਦੇ, ਸਾਰੇ ਡਿੱਗਿਆ ਕਰਦੇ ਜੀ, ਸਾਰੇ ਜਿੰਨੇ ਵੀ ਹੈਗੇ ਆ ਇਹਨਾਂ ਦੇ, ਅਤੇ ਖੁੱਲ੍ਹ ਗਏ ਡੰਗੇ ਜਿਹੜੇ ਇਹਨਾਂ ਦੇ ਤਾਰਾਂ ਦੇ ਮੂੰਹ ਹੈ ਉਹ ਖੁੱਲ੍ਹ ਗਏ ਵੀ, ਜਿਹਦੇ ਨਾਲ ਇਹ ਜੇ ਮਹਾਰਾਜ ਦੀ ਕਿਰਪਾ ਰਹੀ ਜਿਹੜਾ ਬਚਾ ਰਿਹਾ ਪਾਣੀ ਦੂਜੇ ਦਰਿਆ ਨੂੰ ਵੀ ਪੈ ਗਿਆ ਅਮਰਪੁਰੇ ਵਾਲੇ ਨੂੰ। ਜੇ ਇੱਧਰ ਸਾਰਾ ਪਾਣੀ ਹੁੰਦਾ ਫਿਰ ਤਾਂ ਇੱਧਰ ਸਾਰੇ ਜਲ ਥਲ ਮਈਅਲ ਹੋਏ ਵਾ ਹੋਣਾ ਤਾਂ ਜੀ 8-10 ਪਿੰਡਾਂ 'ਚ ਇਹਨਾਂ 'ਚ ਜੀ। ਅਸੀਂ ਮਹਿਕਮੇ ਤੋਂ ਪ੍ਰਸ਼ਾਸਨ ਤੋਂ ਪੁਰਜ਼ੋਰ ਅਪੀਲ ਕਰਕੇ ਮੰਗ ਕਰਦੇ ਹਾਂ ਵੀ ਇਹਦੀ ਬਹੁਤ ਪਹਿਲ ਦੇ ਆਧਾਰ 'ਤੇ ਰਿਪੇਅਰ ਕੀਤੀ ਜਾਵੇ। 47 ਤੋਂ ਪਹਿਲਾਂ ਦੇ ਰਹਿੰਦੇ ਜੀ।
ਤੇ ਫਿਰ ਛੱਡਣਾ ਕਿਉਂ ਪਿਆ ਜੀ ਇੱਥੋਂ?
ਛੱਡਣਾ ਤਾਂ ਪਿਆ ਜਦੋਂ ਘਰ ਹੜ੍ਹ ਗਿਆ, ਸਭ ਕੁਛ ਹੋ ਗਿਆ ਜੀ। ਸਰਕਾਰ ਨੇ ਕੋਈ ਸਾਡੀ ਕਿਸੇ ਨੇ ਸੁਣੀ ਨਹੀਂ ਹੈ। ਜਦੋਂ ਸਭ ਕੁਛ ਉੱਜੜ ਗਿਆ ਫਿਰ ਉਹ ਤੋਂ ਬਾਅਦ ਡੰਗੇ ਲੱਗੇ, ਉਹ ਵੀ ਹੁਣ ਕਾਹਦੇ ਲੱਗੇ ਪਤਾ ਨਹੀਂ, ਕਿੱਦਣ ਫਿਰ ਇਹ ਚੱਕ ਹੋ ਜਾਣਾ ਕੰਮ ਜੀ, ਕੋਈ ਭਰੋਸਾ ਨਹੀਂ ਹੈ ਇਹਦਾ।
ਤੁਹਾਡੀ ਜਿਹੜੀ ਜ਼ਮੀਨ ਨੂੰ ਕਿੰਨਾ ਕੁ ਨੁਕਸਾਨ?
ਸਾਡੀ ਜ਼ਮੀਨ ਦੇ 12-14 ਕਿੱਲੇ ਹੜ੍ਹ ਗਏ ਤਿੰਨਾਂ ਭਰਾਵਾਂ ਦੇ ਸਾਡਿਆਂ ਦੇ ਜੀ। ਹਾਂਜੀ, ਚਾਚੇ ਤਾਏ ਦੇ ਮੁੰਡਿਆਂ ਨੇ। ਹਾਂਜੀ।
ਤੇ ਕਿਹੜੇ ਸਾਲ 'ਚ ਤੁਹਾਨੂੰ ਜਾਣਾ ਪਿਆ ਸੀ ਜੀ?
ਅਸੀਂ ਚੱਲ ਗਏ ਤੇ ਜੀ ਇੱਥੋਂ ਤੁਹਾਡਾ ਰੱਬ ਭਲਾ ਕਰੇ 19 'ਚ ਜੀ, 18-19 'ਚ ਚੱਲ ਗਏ ਤੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਫਸਲਾਂ ਫੁਸਲਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਜਿਹੜਾ?
ਫਸਲ ਦਾ ਹੁਣ ਤਾਂ ਨੁਕਸਾਨ, ਅਸੀਂ ਹੁਣ ਫਸਲ ਬੀਜਦੇ ਨਹੀਂ, ਬੂਟੇ ਲਾਤੇ ਹੋਏ ਜੀ, ਅਤੇ ਇਹ ਤੋਂ ਡਰਦੇ ਨਹੀਂ, ਮੌਸਮ ਤੋਂ ਪਾਣੀ ਤੋਂ ਡਰਦੇ ਨੇ ਬੂਟੇ ਲਾਤੇ ਹੋਏ, ਜਿਹਦੇ ਨਾਲ ਕਰਕੇ ਬਚਾਅ ਹੀ ਨਹੀਂ ਸਾਰੇ, ਬਾਕੀ ਪਾਣੀ ਸਾਰੇ ਫਿਰ ਗਿਆ ਜੀ ਅੱਜ ਵੀ ਐਤਕੀ।
ਤੇ ਜਿਹੜੀਆਂ ਮੱਕੀਆਂ ਜਿਹੜੀਆਂ ਇੱਧਰ
ਹਾਂ, ਸਾਰੀਆਂ ਸੁੱਕ ਗਈਆਂ, ਮੱਕੀਆਂ ਦੀ ਫਸਲ ਸਾਰੀ ਸੁੱਕ ਗਈ ਜੀ ਸਾਰੇ ਸਾਡੇ। ਅਸੀਂ ਤਾਂ ਗੌਰਮੈਂਟ ਨੂੰ ਕਹਿੰਦੇ ਇਹਦੀ ਗਿਰਦਾਵਰੀ ਸਪੈਸ਼ਲ ਹੋਵੇ, ਪਤਾ ਲੱਗੇ ਜਿਹੜਾ ਨੁਕਸਾਨ ਹੈ ਉਹਦਾ।
ਤੇ ਹੁਣ ਤੁਸੀਂ ਮੌਕੇ 'ਤੇ ਕੀ ਬਰਸਾਤਾਂ ਦੇ ਦਿਨਾਂ ਦੇ ਵਿੱਚ ਮੰਗ ਕਰਦੇ?
ਅਸੀਂ ਤਾਂ ਇਹ ਕਹਿੰਦੇ ਵੀ ਦੇਖੋ ਇਹਦਾ ਪੱਕਾ ਹੱਲ ਲੱਭੇ, ਮੌਕੇ 'ਤੇ ਆ ਕੇ ਨਹੀਂ ਵੀ ਬੋਰੀਆਂ ਸਿੱਟਤੀਆਂ ਹੜ੍ਹ ਗਈਆਂ, ਉਹ ਕੰਮ ਨਾ ਹੋਵੇ। ਇਹਦਾ ਪੱਕਾ ਹੱਲ ਲੱਭਣਾ ਚਾਹੀਦਾ ਵੀ ਇਹਦਾ ਪੱਕਾ ਡੰਗੇ ਦਾ ਰਿਪੇਅਰ ਹੈ ਜਿਹੜੀ ਪੱਕੀ ਪੱਥਰ ਨਾਲ ਪੇਚਿੰਗ ਫੇਰ ਲੱਗੇ ਇਹਨੂੰ, ਇਹਦੀ ਥੋੜ੍ਹੀ ਉਚਾਈ ਹੋਰ ਵਧਾਈ ਜਾਵੇ, ਜਿਹਦੇ ਕਰਕੇ ਸਾਡੇ ਸਾਰੇ ਇਲਾਕੇ, ਬਹੁਤ ਇਲਾਕਾ ਅਨੰਦਪੁਰ ਸਾਹਿਬ ਤੱਕ ਪਾਣੀ ਚੱਲ ਜਾਂਦਾ ਜੀ ਇਹ।
ਹਾਂ, ਇਹ ਇਸ ਪਾਸੇ ਜੇ ਪਾਣੀ ਜਾਂਦਾ ਹੈ ਤਾਂ ਕਿਹੜੇ ਕਿਹੜੇ ਪਿੰਡਾਂ ਨੂੰ ਮਾਰ ਕਰੂੰਗਾ ਜੀ?
ਜਿਵੇਂ ਅਨੰਦਪੁਰ ਸਾਹਿਬ ਦਾ ਆਹ ਵਾਰਡ ਨੰਬਰ 8-9 ਪੈ ਜਾਂਦਾ ਸਾਡੇ ਨਾਲ, ਲੋਦੀਪੁਰ ਦੇ ਨਾਲ, ਮਟੌਰ ਦੇ ਨਾਲ ਪੈ ਜਾਂਦਾ, ਮਟੌਰ ਪਿੰਡ, ਨਿੱਕੂਵਾਲ, ਬੁਰਜ ਹੈ, ਵਾਰ ਵਾਲਾ ਬੁਰਜ ਹੈ ਜਿਹੜਾ, ਬੱਲੋਵਾਲ ਹੈ, ਹਰੀਆਲ, ਮਹਿੰਦਲੀ, ਬੜਰ ਮਿੰਡਮਾ, ਕੋਟਲੇ ਤੱਕ, ਮਤਲਬ ਪਤਾਲਪੁਰੀ ਤੱਕ ਇਹ ਪਾਣੀ ਮਾਰ ਕਰਦਾ ਜੀ। ਹਾਂਜੀ, ਇਹਦਾ ਮਤਲਬ ਇਹਦਾ ਜਿਹੜਾ ਹੱਲ ਹੈ ਨਾ, ਉਹ ਪੱਕਾ ਹੱਲ ਨਿਕਲਣਾ ਚਾਹੀਦਾ। ਇਹ ਨਹੀਂ ਵੀ ਮੌਕੇ 'ਤੇ ਆ ਕੇ ਗੱਲਾਂ ਬਾਤਾਂ ਕਰਕੇ ਚੱਲੀਆਂ ਸਰਕਾਰਾਂ, ਕੋਈ ਬਾਅਦ 'ਤੇ ਪੁੱਛੇ ਨਾ। ਅਤੇ ਅਸੀਂ ਤਾਂ ਆਏ ਸਾਲ ਇਹੀ ਮੰਗ ਕਰਦੇ, ਅਸੀਂ ਤਾਂ ਜਦੋਂ ਵੀ ਕੋਈ ਅਫਸਰ ਆਉਂਦਾ ਅਸੀਂ ਮੌਕੇ 'ਤੇ ਪੁੱਛਦੇ ਆ, ਤਹਿਸੀਲਦਾਰ ਸਾਹਿਬ ਆਏ ਵੇ ਅਤੇ SDM ਸਾਹਿਬ ਆਏ ਵੇ ਅਤੇ ਅਸੀਂ ਉਸ ਦੇ ਵੀ ਨਾਲ ਗਏ, ਸਾਰੇ ਇੱਥੇ ਲਿਆ ਕੇ ਵੀ ਮੌਕਾ ਦਿਖਾ ਲਿਆ ਉਹਨਾਂ ਨੂੰ। ਉਹ ਨਹੀਂ ਫਿਰ ਮਹਿਕਮੇ ਵਾਲਿਆਂ ਦੀ ਝਾੜ ਝੰਮ ਵੀ ਕਰੀਏ ਵੀ ਤੁਸੀਂ ਕਿਉਂ ਨਹੀਂ ਇਹ ਜੀ ਨਾਜ਼ੁਕ ਜਗ੍ਹਾ ਨੂੰ ਦੇਖਦੇ ਵੀ ਕੀ ਗੱਲ ਹੈ। ਅਤੇ ਅਸੀਂ ਤਾਂ ਹਰੇਕ ਥਾਂ ਹਰੇਕ ਥਾਂ ਪਹੁੰਚ ਕਰੀਦੀ ਵੀ ਸਾਡਾ ਇਹ ਜਿਹੜਾ ਹੈ ਬਰਸਾਤ ਤੋਂ ਪਹਿਲਾਂ ਪਹਿਲਾਂ ਇਹਦਾ ਹੱਲ ਹੋਵੇ ਜੀ। ਹਾਂਜੀ।
ਸਿੰਘ ਜੀ।
ਜੇ ਇਹਦੀ ਗੱਲ ਕਰੀਏ ਕਿਨਾਰਿਆਂ ਦੀ, ਕਿਸ ਕਿਸ ਸਥਾਨ ਤੋਂ ਜਿਹੜਾ ਹੈ ਬੰਨ ਦੀਆਂ ਕਰੇਟ ਵਾਲਾਂ ਗਿਰ ਚੁੱਕੀਆਂ ਹਨ, ਇਹ ਕਿਹੜਾ ਸਥਾਨ ਹੈ?
ਇਹ ਅਸੀਂ ਖੜੇ ਹਾਂ ਜੀ ਪੁਲ ਦੇ ਕੋਲ, ਇੱਧਰ ਪਿੰਡ ਪੈਂਦਾ ਹੈ ਬੁਰਜ। ਅਸੀਂ ਇਹ ਇਹਦੀ ਪਿੰਡ ਜਿਹੜੇ ਇਹ ਕਰੇਟ ਵਾਲ ਡਿੱਗਦੇ ਆ, ਬਹੁਤ ਪਿੰਡਾਂ ਨੂੰ ਮਾਰ ਹੈ ਇਹਦੀ। ਇਹਦੀ ਮਾਰ ਅਨੰਦਪੁਰ ਸਾਹਿਬ ਤੱਕ ਜਾ ਸਕਦੀ ਪਾਣੀ ਦੀ।
ਤੇ ਕਿੰਨੇ ਕੁ ਜਿਹੜੇ ਕਰੇਟ ਵਾਲ ਗਿਰ ਚੁੱਕੇ ਨੇ?
ਇਹ ਕਾਫੀ ਕਰੇਟ ਵਾਲ ਜੀ ਜਿਹੜੇ ਇਹ ਆ ਬੈਠ ਗਏ ਆ ਕਰੇਟ ਵਾਲ। ਜਿੱਦਾਂ ਹੁਣ ਇਹ ਵੀ ਤੁਸੀਂ ਦੇਖੋ ਇਹਨੂੰ, ਇਹ ਅੱਗੇ ਹੁਣ ਖਤਮ ਹੋ ਗਿਆ ਜਾ ਕੇ, ਇਹ ਸਾਰਾ ਟੋਟਾ ਖਤਮ ਹੋ ਗਿਆ, ਇਹ ਥੱਲੇ ਬੈਠ ਚੁੱਕਿਆ ਇਹ। ਤੇ ਇਦਾਂ ਹੀ ਬਹੁਤ ਜਗ੍ਹਾ ਤੇ ਇਦਾਂ ਇਹ ਬੈਠਿਆ ਹੋਇਆ ਪਿੱਛੇ ਵੀ।
ਤੇ ਤੁਸੀਂ ਇਸ ਸੰਬੰਧ ਵਿੱਚ ਬਰਸਾਤਾਂ ਤੋਂ ਪਹਿਲਾਂ ਮਿਲੇ ਨਹੀਂ ਜੀ?
ਅਸੀਂ ਮਿਲੇ ਸੀਗੇ, ਅਸੀਂ ਇੱਕ ਐਪਲੀਕੇਸ਼ਨ ਤੀਜੇ ਮਹੀਨੇ ਦਿੱਤੀ ਸੀ, ਉਹ ਸਾਡੇ ਕੋਲ ਪਈ ਵੀ ਹੋਈ ਆ ਉਹਦੀ ਰਿਸੀਵਿੰਗ। ਅਸੀਂ ਫਿਰ ਦੁਬਾਰਾ ਮੰਤਰੀ ਸਾਹਿਬ ਕੋਲ ਵੀ ਗਏ ਸੀ, ਉਹਨੇ ਇਹਨਾਂ ਨੂੰ ਐਪਲੀਕੇਸ਼ਨ ਮਾਰਕ ਵੀ ਕੀਤੀ ਸੀ। ਅਸੀਂ ਫਿਰ ਦੁਬਾਰਾ ਕੱਲ ਫਿਰ ਮਿਲ ਕੇ ਆਏ ਹਾਂ, SDO ਸਾਹਿਬ ਤਾਂ ਮਿਲੇ ਨਹੀਂ ਹੈ, ਜੇਈ ਸਾਹਿਬ ਮਿਲੇ ਸੀਗੇ। ਹਾਂਜੀ।
ਤੇ ਜਿਹੜਾ ਪਰਸੋਂ ਚੌਥ ਸਵਾਨ ਨਦੀ ਦਾ ਪਾਣੀ ਆਇਆ, ਕਿੰਨੀ ਕੁ ਮਾਰ ਕੀਤੀ ਪਿੰਡ ਦੇ ਵਿੱਚ ਜਿਹੜੀ ਹੈ?
ਉਹਦਾ ਪਾਣੀ ਨਾ ਜੀ ਇਹਦੇ ਵਿੱਚੋਂ ਕਾਫੀ ਆ, ਤੁਸੀਂ ਦੇਖ ਸਕਦੇ ਹੋ ਮੱਕੀ ਖਰਾਬ ਹੋ ਗਈ ਹੈ, ਤੇ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ ਕਿੱਦਾਂ ਪਾਣੀ ਖੜਾ ਆ।
ਤੇ ਹੁਣ ਜਿਸ ਤਰ੍ਹਾਂ ਲਗਾਤਾਰ ਪਾਣੀ ਆ ਰਿਹਾ, ਜੇ ਸਵਾਨ ਨਦੀ ਦਾ ਪਾਣੀ ਆਉਂਦਾ ਹੈ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ?
ਜੇ ਹੁਣ ਉਨਾ ਹੀ ਪਾਣੀ ਫਿਰ ਦੁਬਾਰਾ ਆ ਗਿਆ ਤਾਂ ਨੁਕਸਾਨ ਬਹੁਤ ਹੋ ਸਕਦਾ। ਪਿੱਛੇ ਤੁਸੀਂ ਦੇਖ ਸਕਦੇ ਹੋ ਬੰਨ ਬਿਲਕੁਲ ਟੁੱਟਣ ਦੀ ਕਗਾਰ ਤੇ ਆ ਗਿਆ।
ਤੇ ਕੀ ਮੰਗ ਕੀ ਕਰਦੇ?
ਸਾਡੀ ਇਹੀ ਮੰਗ ਹੈ ਜੀ, ਇਹਨੂੰ ਜਲਦੀ ਤੋਂ ਜਲਦੀ ਰਿਪੇਅਰ ਕੀਤਾ ਜਾਵੇ।